Punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। Punjab ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ Punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਸਾਵਣ ਦਾ ਮਹੀਨਾ ਔਰ ਤੀਜ ਦਾ ਤਿਉਹਾਰ ਜਿਹੜਾ Punjab ਦਾ ਇਹ ਵਿਰਸੇ ਨੂੰ ਬੜਾ ਸਮਰਪਿਤ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਸੌਣ ਮਹੀਨੇ ਜਿਹੜੀ ਤੀਜ ਦਾ ਤਿਉਹਾਰ ਹੁੰਦਾ, ਖਾਸ ਕਰਕੇ ਉਹਨਾਂ ਸ਼ਾਦੀਸ਼ੁਦਾ ਮਹਿਲਾ ਵਾਸਤੇ, ਲੜਕੀਆਂ ਜਿਹੜੀਆਂ ਨਵੀਆਂ ਵਿਆਹਤਾ ਕੁੜੀਆਂ ਹੁੰਦੀਆਂ, ਜਦੋਂ ਆਪਣੇ ਪੇਕੇ ਘਰ ਆਉਂਦੀਆਂ ਤਾਂ ਇਸ ਦਾ ਇੱਕ ਬਹੁਤ ਹੀ ਇੱਕ ਇਤਿਹਾਸਿਕ ਵਿਰਸਾ ਹੈ Punjab ਦਾ ਤੀਜ ਤਿਉਹਾਰ ਦਾ। ਤੇ ਤੀਜ ਦਾ ਤਿਉਹਾਰ ਨਾਰਥ ਭਾਰਤ ਦੇ ਵਿੱਚ ਤਾਂ ਬਹੁਤ ਵੱਡਾ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ। ਤਾਂ ਜਿਹੜਾ ਅੱਜ ਜਿਹੜਾ ਤੀਜ ਦਾ ਤਿਉਹਾਰ ਹੈ Punjab ਦੇ ਲੁਧਿਆਣਾ ਵਿੱਚ ਦੱਸ ਰਹੇ ਜਿਹੜਾ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਮਹਿਲਾਵਾਂ ਵੱਲੋਂ, ਆਂਗਣਵਾੜੀ ਹੈਲਥ ਵਰਕਰ ਵੱਲੋਂ ਇਹ ਜਿਹੜਾ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ। ਦੱਸ ਦਈਏ ਕਿ ਇਹ ਤੀਜ ਦਾ ਤਿਉਹਾਰ ਖਾਸ ਕਰਕੇ ਉਹਨਾਂ ਨਵ ਵਿਆਹੀਆਂ ਜਿਹੜੀਆਂ ਕੁੜੀਆਂ ਹੁੰਦੀਆਂ, ਉਹਨਾਂ ਦਾ ਪਹਿਲੀ ਵਾਰ ਜਦੋਂ ਪੇਕੇ ਘਰ ਆਉਂਦੀਆਂ ਤਾਂ ਕਿਤੇ ਨਾ ਕਿਤੇ ਆਪਣੇ ਸਹੇਲੀਆਂ ਅਤੇ ਪਰਿਵਾਰਕ ਮੈਂਬਰਾਂ ਨਾਲ ਮਿਲਦੀਆਂ। ਤਾਂ ਇਸ ਤੀਜ ਦੇ ਤਿਉਹਾਰ ਦੇ ਵਿੱਚ ਸੁਹਾਗ ਗਾਏ ਜਾਂਦੇ ਆ, ਗਿੱਧਾ ਪਾਇਆ ਜਾਂਦਾ, ਪੀਂਘਾਂ ਝੂਟੀ ਜਾਂਦੀਆਂ ਔਰ ਕਿਤੇ ਨਾ ਕਿਤੇ Punjab ਦੇ ਕਲਚਰ ਨਾਲ ਵੀ ਇਹ ਤੀਜ ਦਾ ਤਿਉਹਾਰ ਬੜਾ ਇੱਕ ਮਹੱਤਵ ਰੱਖਦਾ ਹੈ। ਤਾਂ ਇੱਕ ਅਗਰ ਸ਼ਾਸਤਰ ਅਨੁਸਾਰ ਜਿਹੜਾ 100 ਸਾਲਾਂ ਦੀ ਤਪੱਸਿਆ ਦੇ ਬਾਅਦ ਮਾਂ ਪਾਰਵਤੀ ਨੇ ਸ਼ਿਵ ਨੂੰ ਪਾਇਆ ਸੀ, ਤਾਂ ਇਸ ਮਹੀਨੇ ਸਾਵਣ ਦੇ ਮਹੀਨੇ ਖਾਸ ਕਰਕੇ ਜਿਹੜੀਆਂ ਲੜਕੀਆਂ ਹੁੰਦੀਆਂ, ਜਿਹੜਿਆਂ ਦੇ ਜਲਦੀ ਵਿਆਹ ਨਹੀਂ ਹੁੰਦੇ, ਤਾਂ ਸਾਉਣ ਦੇ ਮਹੀਨੇ ਵਰਤ ਰੱਖ ਕੇ ਭਗਵਾਨ ਸ਼ਿਵ ਭੋਲੇ ਦੀ ਵੀ ਆਰਾਧਨਾ ਕਰਦੇ ਆ। ਤਾਂ ਪੰਜਾਬ ਦੇ ਕਲਚਰ ਨਾਲ ਜਿਹੜਾ ਜੁੜਿਆ ਹੈ ਤੀਜ ਦਾ ਤਿਉਹਾਰ ਹੈ, ਅਲੱਗ-ਅਲੱਗ ਜਗ੍ਹਾ ਤੇ ਬੜੇ ਹਰਸ਼ੋਲਾਸ ਨਾਲ ਮਨਾਇਆ ਜਾ ਰਿਹਾ ਹੈ। ਸੋ ਜਿਹੜਾ ਤੀਜ ਦਾ ਤਿਉਹਾਰ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਸੀ ਕਿ ਖਾਸ ਕਰਕੇ ਜਿਹੜਾ ਤੀਜ ਦਾ ਤਿਉਹਾਰ ਹੈ, ਪੰਜਾਬ ਦਾ ਇੱਕ ਬਹੁਤ ਵੱਡਾ ਕਲਚਰ ਹੈ, ਜਿਸ ਨੂੰ ਪੰਜਾਬ ਦੇ ਹਰ ਸ਼ਹਿਰਾਂ ਦੇ ਨਾਲ ਕਸਬਿਆਂ ਦੇ ਵਿੱਚ ਮਨਾਇਆ ਜਾਂਦਾ। ਤੇ ਗੱਲ ਕਰਦੇ ਹਾਂ ਤੀਜ ਦੇ ਤਿਉਹਾਰ ਦੀ, ਜਿਹੜਾ ਖਾਸ ਕਰਕੇ ਲੜਕੀਆਂ ਦੇ ਉਹਨਾਂ ਵਿਆਹ ਤੇ ਲੜਕੀਆਂ ਜਿਹੜੀਆਂ ਹੁਣੇ ਹੁਣੇ ਵਿਆਹ ਹੁੰਦੇ ਤੇ ਉਹ ਆਪਣੇ ਪੇਕੇ ਘਰ ਆਉਂਦੀਆਂ, ਆਪਣੀ ਸਹੇਲੀਆਂ ਤੇ ਰਿਸ਼ਤੇਦਾਰਾਂ ਦੇ ਘਰ ਮਿਲਣ ਆਉਂਦੀਆਂ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ ਮੈਡਮ, ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਤੁਹਾਡਾ ਜੀ?
ਸੁਖਵਿੰਦਰ ਕੌਰ।
ਕਿਸ ਤਰ੍ਹਾਂ ਮੈਡਮ ਅੱਜ ਜਿਹੜਾ ਤੁਸੀਂ ਤੀਜ ਦਾ ਤਿਉਹਾਰ ਇੱਕ ਬਹੁਤ ਵੱਡਾ ਆਪਣਾ ਪੰਜਾਬ ਦਾ ਕਲਚਰ ਕਿਸ ਤਰ੍ਹਾਂ ਮਨਾ ਰਹੇ ਹੋ, ਕਿਸ ਤਰ੍ਹਾਂ ਤੁਸੀਂ ਇਹਦਾ ਅੱਜ ਦੀ ਮਹਿਲਾਵਾਂ ਨੂੰ ਕਿੱਦਾਂ ਤੁਸੀਂ ਪ੍ਰੇਰਨਾ ਦੇਵੋਗੇ?
ਇਹ ਜਿਹੜਾ ਤੀਜ ਦਾ ਤਿਉਹਾਰ ਹੈ, ਸਾਡਾ ਕਲਚਰ ਪਹਿਲਾਂ ਦਾ ਆ, ਪਰੰਤੂ ਸਮੇਂ ਦੇ ਨਾਲ ਅਤੇ ਕੁਛ ਤੇ ਸਮੇਂ ਦੀ ਦੌੜ ਵਿੱਚ ਇਹ ਲੋਕ ਭੁੱਲਦੇ ਜਾ ਰਿਹਾ। ਇਸ ਕਰਕੇ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਜਾਂ ਤਾਂ ਜੋ ਵਿਰਾਸਤ ਨਾਲ ਆਪਣੇ ਨਵੀਂ ਪੀੜ੍ਹੀ ਨੂੰ ਜੋੜ ਸਕੀਏ। ਇਸ ਸੰਬੰਧ ਵਿੱਚ ਅਸੀਂ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ, ਜਿਸ ਵਿੱਚ ਅਸੀਂ ਥੋੜ੍ਹਾ ਜਿਹਾ ਸੱਭਿਆਚਾਰਕ ਪ੍ਰੋਗਰਾਮ ਅਤੇ ਲੋਕਾਂ ਨੂੰ ਕੁਛ ਸਿੱਖਿਆ ਦਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਾਰ ਵੀ ਅਸੀਂ, ਮੇਰੇ ਦੋ ਸਰਕਲ ਹਨ, ਇੱਕ ਬਸਤੀ ਜੋਧੇਵਾਲ ਅਤੇ ਕੈਲਾਸ਼ ਨਗਰ, ਉਹਨਾਂ ਦਾ ਰਲ ਕੇ ਮੈਂ ਉਪਰਾਲਾ ਕੀਤਾ ਆ ਏਕੇ ਦਾ ਸਬੂਤ ਦੇਣ ਅਤੇ ਹਰਿਆਲੀ ਦੇ ਸੰਬੰਧ ਵਿੱਚ ਤੀਜ ਦਾ ਤਿਉਹਾਰ ਮਨਾਉਣ ਲਈ। Thanks.
ਕਿਸ ਤਰ੍ਹਾਂ ਦੇਖਦੇ ਹੋ, ਬੇਸ਼ੱਕ ਅੱਜ ਦੀ ਜਿਹੜਾ ਸਟਾਈਲ ਆਪਣਾ ਰਹਿਣ ਲਿਵਿੰਗ ਸਟਾਈਲ ਹੈ, ਵੈਸਟਰਨ ਕਲਚਰ ਜ਼ਿਆਦਾ ਲੇਡੀਜ਼ ਬੰਦੇ ਸਾਰੇ ਅਪਣਾਉਣ ਲੱਗੇ, ਲੱਗਦਾ ਵੀ ਹਜੇ ਵੀ ਪੰਜਾਬ ਦਾ ਕਲਚਰ ਬਹੁਤ ਵਾਸਟ ਹੈ, ਆਪਾਂ ਨੂੰ ਪੰਜਾਬੀ ਵਿਰਸੇ ਨਾਲ ਜੁੜਨਾ ਚਾਹੀਦਾ ਹੈ?
ਸਪੈਸ਼ਲ ਅਸੀਂ ਅੱਜ ਤਾਂ ਹੀ ਸਾਰੀਆਂ ਕੁੜੀਆਂ ਨੂੰ ਇਹ ਰਿਕੁਐਸਟ ਕੀਤੀ, ਆਪਣੇ ਪੰਜਾਬੀ ਕਲਚਰ 'ਚ ਆਉਣਾ, ਇਸ ਨਾਲ ਰਿਲੇਟਿਡ ਗਿੱਧਾ, ਕੋਈ ਵੈਸਟਰਨ ਐਕਟੀਵਿਟੀ ਨਹੀਂ ਕਰਾਉਣੀ, ਨਾ ਉਹ ਕੋਈ ਮਟੀਰੀਅਲ ਵਰਤਣਾ, ਨਾ ਖਾਣ ਪੀਣ। ਅਸੀਂ ਅੱਜ ਸਾਰੇ ਪੰਜਾਬ ਨੂੰ ਇੱਕ ਜਗ੍ਹਾ ਜੋੜਨ ਦੀ ਕੋਸ਼ਿਸ਼ ਕੀਤੀ ਆ, ਖਾਣ ਪੀਣ 'ਚ, ਪਹਿਰਾਵੇ 'ਚ, ਪੱਖੀਆਂ, ਆਪਣੇ ਜੋ ਵੀ ਵਰਤਿਆ ਜਾਂਦਾ ਸੱਭਿਆਚਾਰਕ ਨਾਲ ਰਿਲੇਟਡ ਚੀਜ਼ਾਂ ਨੂੰ ਵਰਤ ਕੇ ਲੋਕਾਂ ਨੂੰ ਇਹ ਮੈਸੇਜ ਦੇਣ ਦੀ ਕਿ ਸਾਨੂੰ ਆਪਣਾ ਸੱਭਿਆਚਾਰ ਨਹੀਂ ਭੁੱਲਦਾ, ਕਿਉਂਕਿ ਜਿਹੜਾ ਸਮਾਜ ਆਪਣੇ ਸੱਭਿਆਚਾਰ ਤੋਂ ਦੂਰ ਹੋ ਜਾਂਦਾ, ਉਹ ਹੌਲੀ ਹੌਲੀ ਖਤਮ ਹੋ ਜਾਂਦਾ ਹੈ। ਇਸ ਕਰਕੇ ਸਾਨੂੰ ਇੱਦਾਂ ਦੇ ਉਪਰਾਲੇ ਕਰਕੇ ਆਪਣੇ ਸੱਭਿਆਚਾਰ ਨੂੰ ਕਾਇਮ ਰੱਖਣਾ ਚਾਹੀਦਾ, ਤਾਂ ਜੋ ਆਉਣ ਵਾਲੀ ਪੀੜ੍ਹੀ ਵੀ ਇਹਨੂੰ ਸਾਂਭ ਸਕੇ। Thanks.
ਬਹੁਤ ਬਹੁਤ ਸ਼ੁਕਰੀਆ।
ਤੀਜ ਦਾ ਤਿਉਹਾਰ ਬੜਾ ਬੜਾ ਪੰਜਾਬ ਦੇ ਕਲਚਰ ਖਾਸ ਹੈ, ਬੜਾ ਧੂਮਧਾਮ ਨਾਲ ਮਨਾਉਂਦੇ ਆ। ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਵੀ ਪੰਜਾਬ ਜਿਹੜੇ ਖਾਸ ਕਰਕੇ ਮਹਿਲਾਵਾਂ ਲੱਗ ਰਿਹਾ ਵੀ ਤੀਜ ਦੇ ਤਿਉਹਾਰ ਨੂੰ ਮਨਾਉਣ ਨੂੰ ਹਮੇਸ਼ਾ ਹਰ ਸਾਲ ਇਸ ਦਿਨ ਨੂੰ ਉਡੀਕਦੀਆਂ ਨੇ?
ਵੈਸੇ ਤਾਂ ਪੰਜਾਬ ਜਿਹੜਾ ਹੈਗਾ ਬਹੁਤ ਹੀ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਬੜਾ ਹੀ ਰੰਗ ਬਰੰਗੇ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਏ ਜਾਂਦੇ ਨੇ, ਪਰ ਜਿਨ੍ਹਾਂ ਵਿੱਚੋਂ ਜਿਹੜੀ ਤੀਜ ਹੈ, ਇੱਕ ਬਹੁਤ ਹੀ ਮਤਲਬ ਸਾਡੇ ਪੰਜਾਬ ਦਾ ਪੁਰਾਣਾ ਕਲਚਰ ਹੈ ਜੋ ਸਾਨੂੰ ਸਭ ਨੂੰ ਜੋੜਦਾ ਹੈ। ਪੁਰਾਣੀਆਂ ਸਹੇਲੀਆਂ ਜਿਹੜੀਆਂ ਕਿ ਵਿਆਹ ਤੋਂ ਬਾਅਦ ਵਿਛੜ ਜਾਂਦੀਆਂ ਨੇ, ਸਾਉਣ ਦੇ ਮਹੀਨੇ ਵਿੱਚ ਆ ਕੇ ਮਿਲਣ ਦਾ ਰਿਵਾਜ਼ ਹੈ ਕਿ ਜਿਹੜੀਆਂ ਸਾਨੂੰ ਲੱਗਦਾ ਕਿ ਨਹੀਂ ਮਿਲਣਗੀਆਂ, ਸਾਨੂੰ ਉਡੀਕ ਹੁੰਦੀ ਹੈ ਕੁੜੀਆਂ ਨੂੰ ਕਿ ਅਸੀਂ ਤੀਜ ਦੇ ਮਹੀਨੇ ਆਪਣੇ ਪੇਕੇ ਘਰ ਜਾ ਕੇ ਆਪਣੀਆਂ ਸਹੇਲੀਆਂ ਵਿਛੜ ਮਿਲਾਂਗੀਆਂ, ਇਕੱਠੀਆਂ ਹੋ ਕੇ ਮਹਿੰਦੀਆਂ ਲਾਵਾਂਗੀਆਂ, ਪੀਂਘਾਂ ਝੂਟਾਂਗੀਆਂ ਤੇ ਮੁੜ ਆਪਣੇ ਜਿਹੜੇ ਅਸੀਂ ਇਹਨਾਂ ਰੁਝਾਵਾਂ ਵਿੱਚ ਅੱਜ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਭੁੱਲ ਕੇ ਕੁਝ ਪਲਾਂ ਲਈ ਅਸੀਂ ਆਪਣੇ ਆਪ ਨੂੰ ਆਪਣੇ ਪੰਜਾਬ ਦੇ ਰੰਗ ਵਿੱਚ, ਆਪਣੇ ਕਲਚਰ ਦੇ ਰੰਗ ਵਿੱਚ ਰੰਗ ਸਕੀਏ। ਸਾਨੂੰ ਬੜਾ ਹੀ ਅੱਛਾ ਲੱਗਦਾ, ਬੜਾ ਹੀ ਆਨੰਦ ਆਉਂਦਾ, ਕਿਉਂਕਿ ਅਸੀਂ ਹੁਣ ਭੁੱਲਦੇ ਜਾ ਰਹੇ ਹੈਗੇ ਆ ਤੇ ਵੀ ਅਸੀਂ ਆਪਣਾ ਕਲਚਰ ਭੁੱਲਦੇ ਜਾ ਰਹੇ ਹਾਂ, ਵੈਸਟਰਨ ਪਾਏ ਜਾ ਰਹੇ, ਸਾਨੂੰ ਆਪਣੀਆਂ ਫੁਲਕਾਰੀਆਂ, ਟਿੱਕੇ ਭੁੱਲਦੇ ਜਾ ਰਹੇ ਨੇ, ਜੋ ਕਿ ਸਾਡੇ ਲਈ ਇੱਕ ਮਾਣ ਸੀ। ਅਸੀਂ ਉਸ ਮਾਣ ਨੂੰ ਵਧਾਉਣ ਲਈ, ਆਪਣੀ ਉਸ ਯਾਦਗਾਰ ਨੂੰ ਵਧਾਉਣ ਲਈ, ਆਪਣੀ ਪਹਿਚਾਣ ਨੂੰ ਵਧਾਉਣ ਲਈ ਇਹ ਤਿਉਹਾਰ ਜਿਹੜਾ ਹੈਗਾ ਮਨਾ ਰਹੇ ਹਾਂ, ਕਿਉਂਕਿ ਇਹ ਤਿਉਹਾਰ ਸਾਡੀ ਪੰਜਾਬੀਆਂ ਦੀ ਅਵੇਕਲੀ ਪਹਿਚਾਣ ਹੈ, ਜੋ ਸਾਨੂੰ ਪੰਜਾਬੀ ਹੋਣ ਦਾ ਮਾਣ ਬਖਸ਼ਦੀ ਹੈ। ਸੋ ਇਸ ਤੀਜ ਨੂੰ, ਤਿਉਹਾਰ ਨੂੰ ਮੈਂ ਕਹਿੰਦੀ ਹਾਂ ਕਿ ਹਰ ਕੁੜੀ ਨੂੰ, ਹਰ ਔਰਤ ਨੂੰ ਮਨਾਉਣਾ ਚਾਹੀਦਾ ਤਾਂ ਕਿ ਉਸਨੂੰ ਆਪਣੇ ਪੰਜਾਬ ਦੀ ਜਿਹੜੀ ਹੈਗੀ ਹੈ ਯਾਦ ਬਰਕਰਾਰ ਰਵੇ। ਇੱਥੋਂ ਤੱਕ ਕਿ ਮੈਂ ਦੇਖਿਆ ਕਿ ਜਿਹੜੇ ਸਾਡੀਆਂ ਔਰਤਾਂ ਜਿਹੜੀਆਂ ਹੈਗੀਆਂ ਨੇ ਕੈਨੇਡਾ ਵਗੈਰਾ ਜਾਂ ਬਾਹਰ ਚਲੇ ਗਈਆਂ ਨੇ, ਉਹਨਾਂ ਅੰਦਰ ਵੀ ਇਹ ਚੀਜ਼ ਹੈਗੀ ਆ, ਉਹ ਥੋੜ੍ਹੀ ਕੋਸ਼ਿਸ਼ ਤਾਂ ਕਰਦੀਆਂ ਨੇ, ਬਟ ਉਹਨਾਂ ਦਾ ਕਲਚਰ ਐਸਾ ਨਹੀਂ ਬਣ ਪਾਉਂਦਾ। ਤਾਂ ਮੈਂ ਤਾਂ ਇੱਕ ਵੈਸੇ ਹੀ ਰਿਕੁਐਸਟ ਕਰੂੰਗੀ, ਜਿਹੜੀ ਸਾਡੇ ਲਈ ਬਹੁਤ ਦੁਖਦਾਈ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਹੈ, ਕੁੜੀਆਂ ਹੈ, ਆਪਣਾ ਪੰਜਾਬ ਛੱਡ ਕੇ ਵਿਦੇਸ਼ ਜਾ ਰਹੀਆਂ ਨੇ, ਆਪਣਾ ਕਲਚਰ ਭੁੱਲ ਰਹੀਆਂ ਨੇ, ਜਦ ਕਿ ਵਿਦੇਸ਼ੀ ਸਾਡਾ ਕਲਚਰ ਅਪਣਾਉਣ ਨੂੰ ਤਿਆਰ ਹੈ, ਪਰ ਅਸੀਂ ਆਪਣਾ ਕਲਚਰ ਛੱਡੀ ਜਾ ਰਹੇ ਹਾਂ। ਸੋ ਸਾਰੇ ਅੱਗੇ ਮੇਰੀ ਤਾਂ ਇੱਕ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਦੇਸ਼ ਵਿੱਚ ਰੱਖੋ, ਆਪਣੇ ਪੰਜਾਬ ਵਿੱਚ ਰੱਖੋ, ਆਪਣੇ ਘਰ ਵਿੱਚ ਰੱਖੋ, ਤਾਂ ਕਿ ਜੋ ਸੱਭਿਅਤਾ ਸਾਨੂੰ ਮਿਲੀ ਹੈ ਅਸੀਂ ਉਸ ਨੂੰ ਬਰਕਰਾਰ ਰੱਖੀਏ।
ਬਹੁਤ ਬਹੁਤ ਦੱਸਦੀ ਕਿ ਖਾਸ ਕਰਕੇ ਜਿਹੜਾ ਤੀਜ ਦਾ ਤਿਉਹਾਰ ਦਾ ਇੱਕ ਬਹੁਤ ਵੱਡਾ ਮੈਸੇਜ ਅੱਜ ਪੰਜਾਬ ਦੀ ਉਹਨਾਂ ਮਹਿਲਾ, ਖਾਸ ਕਰਕੇ ਲੁਧਿਆਣਾ ਦੀ ਉਹਨਾਂ ਮਹਿਲਾਵਾਂ ਨੇ ਉਹਨਾਂ ਲੜਕੀਆਂ ਨੂੰ ਵੀ ਦਿੱਤਾ ਜਿਹੜੀਆਂ ਵਿਦੇਸ਼ਾਂ ਵੱਲ ਰੁਖ ਕੀਤੀਆਂ, ਲੇਕਿਨ ਬੇਸ਼ੱਕ ਵਿਦੇਸ਼ਾਂ ਜਾਣ, ਪੜ੍ਹਨ, ਆਪਣਾ ਕਾਰੋਬਾਰ ਕਰਨ, ਲੇਕਿਨ ਕਿਤੇ ਕਿਤੇ ਪੰਜਾਬੀ ਵਿਰਸੇ, ਜਿਹੜਾ ਪੰਜਾਬ ਦਾ ਵਿਰਸਾ, ਉਹਨੂੰ ਕਦੀ ਨਹੀਂ ਭੁੱਲਣਾ ਚਾਹੀਦਾ। ਜਦ ਕਿ ਜਿਹੜੇ ਫੋਰਨ ਵੈਸਟਰਨ ਜਿਹੜੇ ਕਲਚਰ ਵੀ ਅਪਣਾ ਕੇ ਉਹ ਸਾਡੇ ਵੀ ਪੰਜਾਬ ਦੇ ਕਲਚਰ ਨੂੰ ਵੀ ਅੱਜ ਦੇ ਅਜੋਕੇ ਸਮੇਂ 'ਚ ਅਪਣਾ ਰਹੇ, ਕਿਉਂਕਿ ਪੰਜਾਬ ਦਾ ਵਿਰਸਾ ਅਤੇ ਕਲਚਰ ਬੜਾ ਵਾਸਟ ਹੈ। ਤਾਂ ਕਿਤੇ ਨਾ ਕਿਤੇ ਖਾਸ ਕਰਕੇ ਸਾਉਣ ਦੇ ਮਹੀਨੇ ਦੇ ਵਿੱਚ ਤੀਜ ਦਾ ਤਿਉਹਾਰ ਪੰਜਾਬ ਦੇ ਅਲੱਗ-ਅਲੱਗ ਕਸਬਿਆਂ 'ਚ ਬੜੀ ਹਰਸ਼ੋਲਾਸ ਨਾਲ ਮਨਾਇਆ ਗਿਆ ਔਰ ਖਾਸ ਜਿਹੜੀਆਂ ਨਵੀਂ ਵਿਆਹਤਾ ਲੜਕੀਆਂ ਹੁੰਦੀਆਂ ਉਹ ਆਪਣੇ ਪੇਕੇ ਘਰ ਆਉਂਦੀਆਂ ਤਾਂ ਕਿ ਆਪਣੀ ਸਖੀ ਸਹੇਲੀਆਂ ਨਾਲ ਅਤੇ ਕੁਛ ਰਿਸ਼ਤਿਆਂ ਨਾਲ ਮਿਲ ਕੇ ਕੁਛ ਆਪਣਾ ਜਿਹੜਾ ਸਮਾਂ ਬਤੀਤ ਕਰਦੀਆਂ। ਇਸ ਦੇ ਨਾਲ ਹੀ ਪੰਜਾਬ ਦੇ ਕਲਚਰ ਫੁਲਕਾਰੀ, ਗਿੱਧਾ ਅਤੇ ਇਸ ਦੇ ਨਾਲ ਪੀਂਘਾਂ ਝੂਟਣਾ, ਇਸ ਦੇ ਨਾਲ ਜਿਹੜਾ ਫੁਲਕਾਰੀ ਦੇ ਨਾਲ ਜਿਹੜੇ ਮਹਿੰਦੀ ਲਗਾਉਣਾ, ਹਰੇ ਰੰਗ ਦੇ ਸੂਟ, ਚੂੜੀਆਂ, ਬਿੰਦੀਆਂ ਪਾਣੇ, ਬਹੁਤ ਵੱਡਾ ਇੱਕ punjab ਦਾ ਕਲਚਰ ਜਿਹਨੂੰ ਹਜੇ ਵੀ punjab ਦੀਆਂ ਔਰਤਾਂ ਨੇ ਸੰਭਾਲ ਕੇ ਰੱਖਿਆ। ਇਹੀ ਇੱਕ ਪਹਿਚਾਣ ਹੈ punjab ਦੇ ਇੱਕ ਵਾਸਟ ਕਲਚਰ ਦੀ। ਕੈਮਰਾਮੈਨ ਸਲਮਾਨ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।